ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਗੱਗੋਮਾਹਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਗੱਗੋਮਾਹਲ।
ਅੱਜ ਦੀ ਵੀਡੀਓ ਵਿੱਚ ਆਪਾਂ ਨੀਲੀ ਰਾਵੀ ਦੇ ਸ਼ੌਕੀਨ ਵੀਰਾਂ ਵਾਸਤੇ ਇੱਕ ਝੋਟਾ ਲੈ ਕੇ ਆਏ ਆ ਤੇ ਆਪਾਂ ਪਹੁੰਚੇ ਵੀਰ ਨਵਦੀਪ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਦੇ ਬਾਰੇ ਜਾਣਕਾਰੀ ਲੈਂਦੇ ਆਪਾਂ ਵੀ ਕਿੰਨੀ ਉਮਰ ਆ ਤੇ ਕੀ ਇਹਦੇ ਰਿਜ਼ਲਟ ਆਏ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਈ। ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਚਾਹੀਦਾ ਵੀਰ ਜੀ। ਆਪਣਾ ਨਾਮ ਤੇ ਐਡਰੈਸ ਦੱਸਿਓ।
ਇਹ ਨਵਦੀਪ ਸਿੰਘ ਨਾਮ, ਸਨ ਆਫ ਗੁਰਬਖਸ਼ ਸਿੰਘ, ਪਿੰਡ ਗੱਗੋਮਾਹਲ ਭਾਈ।
ਠੀਕ ਹੈ ਜੀ, ਪਿੰਡ? ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ ਆਪਣਾ।
ਪਝੱਤਰ ਦੋ ਅਠਾਸੀ ਬਾਨਵੇਂ ਸੱਤ ਇਕਵੰਜਾ।
ਇੱਕ ਨਾ ਫਿਰ ਬੋਲ ਦਿਓ।
ਪਝੱਤਰ ਦੋ ਅਠਾਸੀ ਬਾਨਵੇਂ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਆ ਝੋਟੇ ਬਾਰੇ ਜਾਣਕਾਰੀ ਦਿਓ, ਕਿੰਨੀ ਇਹਦੀ ਉਮਰ ਹੋ ਗਈ ਹੈ ਤੇ ਕੀ ਇਹਦੇ ਰਿਜ਼ਲਟ ਆਏ ਆ?
ਇਹਦੀ ਇਹਦੀ ਚਾਰ ਸਾਲ ਉਮਰ ਹੋ ਗਈ ਜੋ।
ਅੱਛਾ ਜੀ।
ਹਾਂਜੀ, ਆਹ ਦੋ ਰਿਜ਼ਲਟ ਇਹਦੇ ਇੱਥੇ ਆ।
ਠੀਕ ਹੈ ਜੀ।
ਠੀਕ ਹੈ ਜੀ, ਬਾਕੀ ਇਹਦੇ ਪਿੰਡ ਦੇ ਵਿੱਚ ਕਾਫੀ ਰਿਜ਼ਲਟ ਹੈ ਦੋ ਚਾਰ।
ਠੀਕ ਹੈ, ਠੀਕ ਹੈ। ਲਓ ਜੀ, ਦੋ ਰਿਜ਼ਲਟ ਬਿਲਕੁਲ ਆਹ ਸਾਹਮਣੇ ਤੁਹਾਡੇ।
ਹਾਂਜੀ।
ਇਹ ਬਾਈ ਕੱਟੀ ਆ?
ਇਹ ਕੱਟੀ ਹੈ ਤੇ ਉਹ
ਠੀਕ ਆ ਜੀ। ਇਹ ਵਾਲਾ ਫੀਮੇਲ ਕਾਫ ਜੇ ਤੇ ਬਿਲਕੁਲ ਆਪਣੇ ਤੇ ਲੈ ਕੇ ਗਿਆ ਵਾ।
ਇਹ ਬਿਲਕੁਲ ਆਪਣੇ ਤੋਂ ਤੇ ਉਹ ਇਹਦਾ ਕੱਟਾ ਹੈ।
ਠੀਕ ਆ ਜੀ। ਤੇ ਆਹ ਵਾਲਾ ਜਿਹੜਾ ਦੂਜੇ ਨੰਬਰ ਤੇ।
ਇਹ ਮਾਂ ਦੇ ਉਹਦੀ ਚਲ ਗਿਆ ਕੱਟਾ ਜਿਹੜਾ ਇਹਦਾ
ਠੀਕ ਹੈ, ਠੀਕ ਹੈ। ਇਹਦੀ ਮਾਂ ਜਿਹੜੀ ਮੋਹਰਾ ਨਸਲ ਦੀ ਸੀ ਤੇ ਉਹ ਤੋਂ ਉਹਨਾਂ ਕ੍ਰਾਸ ਕਰਾਈ ਆ।
ਉਹ ਇਸ ਤਰ੍ਹਾਂ ਦੀ ਨਾ।
ਹੂੰ।
ਹਾਂਜੀ, ਇਹ ਉਹਦੇ ਕੋਲ ਕਰਵਾਈ।
ਤੇ ਬਾਕੀ ਚਲੋ ਮੱਥੇ ਤੇ ਫੁੱਲ ਜਿਹਾ ਆ ਗਿਆ ਵਾ ਤੇ ਪੈਰਾਂ ਤੇ ਸਾਰੇ ਧੋਤੇ ਆ।
ਇਹ ਮਾਂ ਦੇ ਉਹਦੇ ਚਲ ਗਿਆ ਨਾ ਆਪਣੇ ਦੇ, ਇਹ ਮਾਂ ਤੇ ਚਲ ਗਿਆ ਨਾ ਉਸ ਤੇ।
ਹਾਂਜੀ, ਠੀਕ ਹੈ, ਠੀਕ ਹੈ। ਬਾਕੀ ਅੱਖਾਂ 'ਚ ਵੀ ਇਹਦੇ ਆ ਗਿਆ ਥੋੜਾ ਜਿਹਾ। ਤੇ ਬਾਈ ਇਹਨੂੰ ਖੋਲ ਕੇ ਫਿਰ ਦਿਖਾਈਏ, ਖੋਲੋ ਮਾੜਾ ਜਿਹਾ।
ਹੂੰ, ਉਹਦੇ ਕਰਕੇ ਆਏ। ਲਓ ਭਾਈ,
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਕੜਾ ਵਾ ਤੇ ਜਿਹੜੇ ਨੀਲੀ ਰਾਵੀ ਦੇ ਸ਼ੌਕੀਨ ਆ ਵੀਰ, ਉਹਨਾਂ ਵਾਸਤੇ ਆ।
ਉਹਨਾਂ ਵਾਸਤੇ
ਮੂੰਹ
ਜਿੱਦਾਂ ਮਰਜ਼ੀ ਭਾਵੇਂ
ਕਰੋ ਚੈੱਕ ਜੀ, ਹੈ ਵੀ ਠੰਡਾ ਤੀਰਾ। ਬਾਈ ਰੇੜੀ ਲੱਗਾ?
ਰੇੜੀ ਕਦੀ ਕਦਾਈ ਕਿਤੇ ਆ, ਉਦਾਂ ਜਿੱਦਾਂ ਮਰਜ਼ੀ ਜੋੜੇ, ਕੋਈ ਚੱਕਰ ਨਹੀਂ,
ਠੀਕ ਹੈ, ਠੀਕ ਹੈ।
ਲੈ ਜਾਓ ਐਨ ਲੈ ਜਾਓ,
ਬਾਕੀ ਰੇੜੀ
ਪਰ
ਲੰਮਾ ਤੋਰੋ ਇਹਨੂੰ।
ਲੱਗਾ ਜੇ ਤੇ ਬਾਈ ਹੋਣੀ ਇਹ ਥੋੜਾ ਘੱਟ ਜਾਂਦੇ ਆ।
ਆਪਾਂ ਬਹੁਤ ਘੱਟ ਜੋਇਆ, ਆਪਾਂ ਸਾਡਾ ਕੰਮ ਹੀ ਨਹੀਂ ਜੋਣ ਦਾ।
ਠੀਕ ਹੈ ਜੀ। ਲਓ ਬਾਈ ਜੀ, ਕੱਦ ਕਾਠ ਜਿਹੜਾ ਬਹੁਤ ਹੀ ਜ਼ਿਆਦਾ ਤਕੜਾ ਵਾ ਤੇ ਅਜੇ ਉਮਰ ਵੀ ਕੋਈ ਨਹੀਂ ਹੋਈ ਇਹਦੀ ਗੱਭਰੂ ਦੀ। ਤੇ ਪੂਛ ਪਾਛ ਜਿਹੜੀ ਵੇਖੋ ਐਨ ਖਹਿੰਦੀ ਜਾਂਦੀ ਆ। ਤੇ ਬਾਕੀ ਲਾਗੇ ਤੋਂ ਆਪਾਂ ਟੈਸਟੀਕਲ ਵੀ ਇਹਦੇ ਚੈੱਕ ਕਰਾਉਂਦੇ ਆ ਤੁਹਾਨੂੰ। ਤੇ ਕਰੋ ਫੇਸ ਕੁਆਲਿਟੀ, ਸਿੰਗ ਸੁੰਗ ਜਿਹੜਾ ਬੜਾ ਚੰਗਾ ਆ ਗਿਆ, ਪਿਓਰ ਆ।
ਬੜਾ ਠੰਡਾ ਸਿੰਘ ਆ।
ਬਾਈ ਇਹ ਹਰਾਬ ਮੁੱਲ ਲਿਆ ਸੀ ਕਿ ਜਾਂ ਘਰ ਦਾ?
ਨਹੀਂ, ਮੁੱਲ ਲਿਆਂਦਾ ਸੀਗਾ, ਸ਼ੌਂਕ ਨਾਲ ਜਾਂਦਾ,
ਅੱਛਾ ਜੀ, ਠੀਕ ਆ, ਠੀਕ ਆ। ਲਓ ਬਾਈ ਜੀ, ਵੀਰ ਨੂੰ ਵੀ ਸ਼ੌਂਕ ਹੀ ਨੀਲੀ ਰਾਵੀ ਦੇ ਝੋਟਾ ਰੱਖਣ ਦਾ। ਬਾਕੀ ਹੁਣ ਥੋੜਾ ਜਾਂਦੇ ਸਾਂਭ ਨਹੀਂ ਸਾਡੇ ਕੋਲ ਹੁੰਦੀ ਤੇ ਇਸ ਕਰਕੇ ਲੱਗੇ ਆ ਸੇਲ ਕਰਨ।
ਉਹਦੇ ਸ਼ੌਂਕ ਨਾਲ ਜਾਂਦਾ ਉਹ ਕਰਕੇ ਨਾ
ਪੈਰ ਪੂਰ ਸਾਰੇ ਧੋਤੇ ਆ ਤੇ ਥੱਲਿਓਂ ਸਾਰੀਆਂ ਨਿਸ਼ਾਨੀਆਂ ਕਵਰ ਕਰਦੀਆਂ। ਬਾਕੀ ਟੈਸਟੀਕਲ ਵੀ ਜ਼ਰੂਰ ਦਿਖਾਉਂਦੇ ਬਾਈ, ਰੋਕ ਕੇ ਰੱਖਿਓ ਉਹਨੂੰ ਮਾੜਾ ਜਿਹਾ।
ਮੈਂ ਨਾ ਜਿੱਦਾਂ ਮਰਜ਼ੀ ਫੜੋ,
ਠੀਕ ਹੈ ਜੀ, ਡਰਦਾ ਨਾ। ਆਇਓ ਅੰਕਲ ਜੀ ਮਾੜਾ ਜਿਹਾ ਤੁਸੀਂ ਲਾਗੇ।
ਫੜਿਓ ਇਹਦੀ ਪੂਛ ਜੀ ਸਾਈਡ ਤੇ ਕਰਿਓ।
ਲਓ ਬਾਈ, ਟੈਸਟੀਕਲ ਵੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਟੈਸਟੀਕਲ ਆ ਗਿਆ ਵਾ ਕਰਮ ਵਾਲੇ ਦਾ। ਬਾਕੀ ਅਜੇ ਥੋੜਾ ਜਿਹਾ ਡਰਦਾ ਵਾ ਸਾਡੇ ਕੋਲੋਂ।
ਡਰਦਾ।
ਇਹ ਝੱਕਦਾ ਉਦਾਂ, ਕੋਈ ਗੱਲ
ਕੋਈ ਨਹੀਂ, ਕੋਈ ਨਹੀਂ,
ਠੀਕ ਹੈ, ਠੀਕ ਹੈ।
ਨਹੀਂ।
ਲੈ ਜਾਓ, ਲੈ ਜਾਓ, ਉੱਥੇ ਲੈ ਜਾਓ।
ਤੇ ਬਾਕੀ ਜਿਹੜਾ ਪਿੱਠ ਪੂੜਾ ਵੀ ਤੁਹਾਨੂੰ ਚੈੱਕ ਕਰਾਉਂਦੇ, ਬਹੁਤ ਹੀ ਚੰਗਾ ਆ ਗਿਆ ਵਾ ਪਿੱਠ ਪੂੜੇ ਦਾ ਵੀ। ਤੇ ਜੇ ਜੇ ਕੋਈ ਸਾਂਭ ਵਾਲਾ ਭਰਾ ਲੈ ਜੂ ਤੇ ਕੱਦ ਇਹਨੇ ਹੋਰ ਕਰ ਜਾਣਾ ਵਾ ਜੇ।
ਹੂੰ, ਬਸ ਸਾਂਭ ਦੀ ਗੱਲ।
ਹਾਂਜੀ, ਉਮਰ ਵੀ ਮੂੰਹੋਂ ਬਾਈ ਛੇ ਦੰਦ।
ਹਾਂਜੀ, ਛੇ ਦੰਦ।
ਠੀਕ ਹੈ ਜੀ, ਛੇ ਦੰਦ ਹੀ ਅਜੇ ਮੂੰਹੋਂ ਵੀ।
ਤੇ ਬਾਕੀ ਬਾਈ ਹੁਣੀ ਦੱਸਦੇ ਆ ਵੀ ਕੋਈ ਜਵਾਕ ਵੀ ਫੜ ਲਏ ਕੋਈ ਚੱਕਰ ਨਹੀਂ ਇਹਨੂੰ, ਥੋੜਾ ਜਿਹਾ ਸਾਡੇ ਕਰਕੇ ਡਰਦਾ ਵਾ।
ਕੋਈ ਚੱਕਰ ਹੀ ਨਹੀਂ ਹੈ, ਚੱਕਰ ਹੀ ਨਹੀਂ।
ਤੇ ਇਹਦਾ ਬਾਈ ਮੁੱਲ ਫਿਰ ਆਪਾਂ?
ਮੁੱਲ ਫੋਨ ਤੇ।
ਅੱਛਾ ਜੀ, ਨੋਰਮਲ ਕਰਨਾ।
ਨੋਰਮਲ ਹੀ ਨੋਰਮਲ, ਜੋ ਜੋ ਜਾਇਜ਼।
ਤੇ ਇਹ ਜਿਹੜਾ ਕੋਈ ਮਰਜ਼ੀ ਵੀਰ ਭਰਾ ਫੋਨ ਕਰਦੇ ਕਿ ਜਾਂ ਆਪਾਂ?
ਨਹੀਂ ਨਹੀਂ, ਜਿਹੜਾ ਕੋਈ ਜਿਹਨੇ ਮਾਲ ਰੱਖਣਾ ਉਹਨੂੰ ਦੂਸਰੇ ਨੂੰ
ਠੀਕ ਹੈ। ਲਓ ਬਈ, ਬਾਈ ਵੱਲੋਂ ਬੇਨਤੀ ਆ ਕਿ ਜਿਹੜੇ ਵੀਰ ਭਰਾ ਨੇ ਘਰ ਰੱਖਣਾ ਸ਼ੌਂਕ ਵਾਸਤੇ ਉਹੀ ਫੋਨ ਲਾਵੇ, ਤੇ ਬਾਕੀ ਜਿਹੜੇ ਦੋ ਨੰਬਰ ਵਾਲਾ ਵੀਰ ਭਰਾ ਕੋਈ ਫੋਨ ਨਾ ਲਾਵੇ।
ਉਹਨੂੰ ਵਾਸਤੇ। ਜੀ।
ਇਹਨਾਂ ਵੀ ਬਾਈ ਹੁਣਾਂ ਨੇ ਸ਼ੌਂਕ ਦੇ ਨਾਲ ਲਿਆਂਦਾ ਇਹ, ਤੇ ਚਲੋ ਥੋੜੀ ਜਿਹੀ ਆਂਦੇ ਕਿ ਸਾਡੇ ਕੋਲ ਸਾਂਭ ਲਿਆ ਜੀ, ਬਾਹਰ ਅੰਦਰ ਕੰਮ ਕਰਦੇ ਅਸੀਂ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।